ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ। ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। "ਪਗੜੀ ਸੰਭਾਲ ਜੱਟਾ ਪਗੜੀ ਸੰਭਾਲ"। ਖੇਤੀਬਾੜੀ ਜੇ ਰਹੂਗੀ, ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਖੇਤੀਬਾੜੀ ਨੂੰ, ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰ ਇੱਕ ਇਨਸਾਨ ਨੂੰ ਰਿਕੁਐਸਟ ਹੈ ਕਿ ਸਾਡਾ ਯੋਧਾ, ਉਹ ਸੂਰਮਾ, ਉਹ ਮਹਾਨ ਆਤਮਾ, ਸੂਰਾ ਸੋ ਪਹਿਚਾਨੀਐ ਲੜੈ ਦੀਨ ਕੇ ਹੇਤ, ਹੈ ਨਾ? ਦੀਨ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ, MSP ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਡੱਲੇਵਾਲ ਜੀ ਆਪਣੇ ਸਿਦਕ ਦੇ ਨਾਲ ਬੈਠੇ ਨੇ ਅਮਰਨ ਅਨਸ਼ਨ ਤੇ, ਤੇ ਆਪਾਂ ਆਪਣਾ ਅਨਮੋਲ ਹੀਰਾ ਗਵਾ ਨਾ ਲਈਏ। ਮੈਂ ਸਾਰੇ ਦੇਸ਼ ਦੇ ਕਿਸਾਨਾਂ ਨੂੰ, ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ, ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ, MSP ਦਾ ਕਾਨੂੰਨ ਬਣੇ, ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ। ਹਰ ਇੱਕ ਚੀਜ਼ ਦਾ ਇੱਕ ਰੇਟ ਹੈ, ਆਪਾਂ ਚਾਹੇ ਤੇਲ ਲੈ ਲਓ, ਸਾਬਣ ਲੈ ਲਓ, ਕੁਝ ਵੀ ਹੈ ਨਾ, ਸਿਰਫ ਕਿਸਾਨ ਦੀ ਇੱਕ ਫਸਲ ਹੈ ਜਿਹਨੇ ਇੰਨੀ ਮਿਹਨਤ ਨਾਲ ਪੱਟਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੂੰਹਾਂ ਵੱਲ ਦੇਖਣਾ ਪੈਂਦਾ ਹੈ। ਇੰਨੀ ਕੁ ਇੱਛਾ ਹੈ ਸਾਡੇ ਯੋਧੇ ਡੱਲੇਵਾਲ ਸਾਹਿਬ ਦੀ, ਤੇ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਇਸ ਅਨਮੋਲ ਹੀਰੇ ਨੂੰ ਆਪਾਂ ਗਵਾ ਨਾ ਲਈਏ। ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ। ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜ਼ਰੂਰ ਸਪੋਰਟ ਕਰੋ। Thank you so much.